ਇੱਥੇ ਫ੍ਰੀ ਦੇ ਵਿੱਚ ਇਹ ਸੇਵਾ ਕਰਨ ਆਏ ਹੋਏ ਨੇ। ਤੁਸੀਂ ਕਦੋਂ ਕਦੇ ਆਏ ਇੱਥੇ?
ਸਾਨੂੰ ਅੱਜ 25 ਸਾਲ ਹੋ ਗਏ ਪੱਟੀ ਸ਼ਹਿਰ ਦੇ ਵਿੱਚ।
ਅੱਛਾ।
ਹਾਂਜੀ।
ਨਹੀਂ, ਮਤਲਬ ਕਿ ਇੱਥੇ ਜਿਹੜੀ ਸੇਵਾ ਲੈ ਕੇ ਕਦੋਂ ਸਵੇਰੇ ਆਏ ਹੋ ਕਿ ਸ਼ਾਮ?
ਸੇਵਾ ਸਵੇਰੇ 9 ਵਜੇ ਘਰੋਂ ਨਿਕਲੇ ਆ ਸੇਵਾ ਲੈ ਕੇ, ਦੋ ਟਰਾਲੇ, ਇੱਕ ਫਿਰੋਜ਼ਪੁਰ ਪਾਸੇ ਹੋ ਗਏ ਆ ਤੇ ਇੱਕ ਆਪਣਾ ਸਭਰਾ ਬੰਦ ਸਾਈਡ ਉਧਰ ਹਰੀਕੇ ਸਾਈਡ ਚਲ ਗਏ ਸੀ।
ਅੱਛਾ।
ਹਾਂਜੀ।
ਠੀਕ ਆ, ਮਤਲਬ ਕਿ ਤੁਸੀਂ ਸਵੇਰ ਦੇ ਇੱਥੇ ਤੁਰੇ ਹੋ?
ਹਾਂ, ਸਵੇਰ ਦੇ।
ਠੀਕ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀ ਭੈਣਾਂ, ਇਹ ਵੀਰ ਸਾਡੇ ਪੱਟੀ ਦੇ ਰੇਹੜੀਆਂ ਲਾਉਂਦੇ ਨੇ ਤੇ ਇਹ ਆਪਦੇ ਦਹਾਂ ਨੌਆਂ ਦੀ ਕਿਰਤ ਦੀ ਕਮਾਈ ਦੇ ਵਿੱਚੋਂ ਮਾਇਆ ਲੈ ਕੇ ਤੇ ਇਹ ਇਹਨਾਂ ਨੇ ਸੋਚਿਆ ਕਿ ਸਾਰੇ ਮਤਲਬ ਬੰਨੇ ਦੁਖੀ ਆ ਸਭ, ਤੇ ਆਪਾਂ ਕੁਛ ਸੇਵਾ ਕੀਤੀ ਜਾਵੇ। ਇਹਨਾਂ ਨੇ ਆਪਦੇ ਕੋਈ 10-15 ਜਣੇ ਰਲ ਕੇ ਪ੍ਰਸ਼ਾਦਾ ਲਵਾਇਆ, ਨਿਊਟਰੀ ਕੁਲਚਾ ਤਿਆਰ ਕਰਾਇਆ। ਤੇ ਇਹਨਾਂ ਨੂੰ ਦੋ ਚਾਰ ਜਣਿਆਂ ਨੇ ਪੁੱਛਿਆ, ਜਵਾਨੋ, ਕਿ ਤੁਸੀਂ ਕੀ ਕਰਦੇ ਪਏ ਜੀ? ਤੇ ਕਹਿੰਦੇ ਸਾਨੂੰ 25 ਸਾਲ ਹੋ ਗਏ ਆ ਜਾਂ ਅਸੀਂ ਪੰਜਾਬ ਦਾ ਹੀ ਖਾਂਦੇ ਪਏ ਆ ਤੇ ਸਾਨੂੰ ਜੇ ਸਾਰਾ ਮੁਲਕ ਸੇਵਾ ਕਰਦਾ ਵਾ, ਸਾਨੂੰ ਗੜੀ ਹੋਈ ਆ। ਤੇ ਇਹ ਕਹਿੰਦੇ ਕਿ ਅਸੀਂ ਤੁਰਨਾ, ਇਸੇ ਬੰਨੇ ਤੁਰਨਾ ਜੀ। ਤੇ ਇਹ ਸਵੇਰ ਦੀ ਸੇਵਾ ਕਰਦੇ ਪਏ ਆ। ਇਹਨਾਂ ਨੇ ਬ੍ਰੈਡ ਲਿਆਂਦੇ ਆ ਤੇ ਨਿਊਟਰੀ ਕੁਲਚਾ ਤਿਆਰ ਕਰਾਇਆ ਤੇ ਪਾਣੀ ਦੀ ਵੀ ਸੇਵਾ ਲੈ ਕੇ ਆਏ ਆ। ਹਾਂਜੀ।
ਇਹ ਜਿਹੜੇ
ਕੀ ਨਾਮ ਹੈ ਤੁਹਾਡਾ?
ਹਾਂਜੀ, ਛੋਟੇ ਲਾਲ।
ਕੀ ਲੈ ਕੇ ਆਏ ਹੋ?
ਇਹ ਨਿਊਟਰੀ ਕੁਲਚੇ। ਹਾਂਜੀ।
ਇਹ ਜਿਹੜੇ ਸਵੇਰ ਦੇ ਜਿਹੜੇ ਪ੍ਰਵਾਸੀ ਆਪਣੇ ਸੇਵਾ ਲਈ ਇੱਥੇ ਹੜ੍ਹ ਪੀੜਤਾਂ ਲਈ ਤੁਰੇ ਹੋਏ ਨੇ, ਆਪਾਂ ਇੱਥੋਂ ਦੇ ਆਪਣੇ ਬਾਬਾ ਜੀ ਨਾਲ ਗੱਲ ਕਰਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਆ ਇਹਨਾਂ ਨੂੰ।
ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਸਾਰੇ ਵੀਰ ਪੱਤਰਕਾਰਾਂ ਦਾ। ਇਹ ਵੀਰ ਜਿਹੜੇ ਸਾਡੇ ਪ੍ਰਵਾਸੀ ਜਿਹੜੇ ਪਿੱਛੇ ਖੜੇ ਪੱਟੀ ਤੋਂ ਆਏ ਆ ਸਾਡੇ ਕੋਲ, ਤੇ ਇੱਥੇ ਜਿਹੜਾ ਸਾਡਾ ਬੇਸ ਕੈਂਪ ਜਿਹੜਾ ਤਕਰੀਬਨ ਸਾਨੂੰ ਪਿੱਛੋਂ ਜਿੱਥੋਂ ਦੇ ਹੜ੍ਹ ਸ਼ੁਰੂ ਹੋਏ ਆ ਉਹ ਤੋਂ ਲੈ ਕੇ ਸੇਵਾਵਾਂ ਕਰਨ 24 ਦਿਨ ਹੋ ਗਏ ਸਾਨੂੰ ਸੇਵਾਵਾਂ ਕਰਦਿਆਂ ਨੂੰ। ਪਿਛਲੇ ਵੀ ਸਾਡੇ ਕੈਂਪ ਲੱਗੇ ਹੋਏ ਆ ਔਰ ਜਿਹੜਾ ਲਾਸਟ ਕੈਂਪ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬੇਸ ਕੈਂਪ ਜਿਹੜਾ ਕੁਤਬਦੀਨ ਵਾਲੇ ਜਿਹੜਾ ਰੰਪ ਦੁੱਲੇ ਵਾਲਾ, ਉਸ ਪਿੰਡ ਵਿੱਚ ਦੋ ਪਿੰਡਾਂ ਵਿੱਚ ਸਾਡਾ ਜਿਹੜਾ ਲੱਗਾ, ਜਿਵੇਂ ਪ੍ਰਸ਼ਾਦਾ ਤਿਆਰ ਕਰਦੇ ਹਾਂ ਅਸੀਂ। ਤੇ ਅੱਜ ਸਾਨੂੰ ਇੱਕ ਹੋਰ ਬਹੁਤ ਖੁਸ਼ੀ ਹੋਈ ਵੀ ਜਿਹੜੇ ਪ੍ਰਵਾਸੀ ਵੀਰ ਸਾਡੇ ਜਿਹੜੇ ਆ ਸਾਡੇ ਇਸ ਏਰੀਏ ਦੇ ਵਿੱਚ ਰਹਿੰਦੇ ਆ ਤੇ ਉਹ ਵੀ ਸਾਡੇ ਪੰਜਾਬ ਵਿੱਚ ਰਹਿ ਕੇ ਜਿਹੜੀ ਸੇਵਾਵਾਂ ਜਿਹੜੀਆਂ ਨਿਭਾ ਰਹੇ ਆ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਸਾਡੇ ਗੁਰਦੁਆਰਾ ਭਗਤ ਧੰਨਾ ਜੀ ਵੱਲੋਂ, ਸੰਸਥਾ ਸਾਡੀ ਵੱਲੋਂ ਔਰ ਸਾਡੇ ਇਸ ਪੂਰੇ ਨਗਰਾਂ ਵੱਲੋਂ, ਜਿਹੜਾ ਹੜ੍ਹ ਪੀੜਤ ਪਰਿਵਾਰਾਂ ਵੱਲੋਂ ਔਰ ਨਾਲ ਸਾਡੇ ਬਾਬਾ ਜਰਨੈਲ ਸਿੰਘ ਜੀ, ਇਹ ਵੀ ਜਿਹੜੇ ਸੇਵਾਵਾਂ ਸਾਡੇ ਨਾਲ ਤਤਪਰ ਨਿਭਾ ਰਹੇ ਆ। ਸਾਰੀ ਇਹਨਾਂ ਦੀ ਸਮੁੱਚੀ ਜਿੰਨੀ ਟੀਮ ਆਈ ਇਹਨਾਂ ਸਾਡੇ ਵੀਰਾਂ ਦੀ, ਪ੍ਰਵਾਸੀ ਵੀਰਾਂ ਦੀ, ਇਹਨਾਂ ਦਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਦਰਦ ਲੈ ਕੇ ਆਏ ਸਾਡੇ ਕੋਲ, ਜੋ ਇਹਨਾਂ ਨੂੰ ਇੰਨਾ ਵੀ ਸਾਡਾ ਦਰਦ ਹੜ੍ਹ ਪੀੜਤਾਂ ਦਾ, ਵੇਖੋ ਪੰਜਾਬ ਦਾ ਦਰਦ, ਜੇ ਪੰਜਾਬ ਦਾ ਛਕਦਾ ਛਕਾਉਂਦਾ ਕੋਈ, ਅਸੀਂ ਜਿਵੇਂ ਬਾਹਰ ਸਟੇਟਾਂ ਦੇ ਵਿੱਚ ਜਾ ਕੇ ਕੰਟਰੀਆਂ ਵਿੱਚ ਸੇਵਾ ਪੰਜਾਬੀ ਕਰਦੇ ਆ, ਸਾਡੇ ਤੋਂ ਹੀ ਇਹ ਸਿੱਖੇ ਵਿਚਾਰੇ, ਉਹ ਸਾਡੇ ਤੋਂ ਸਿੱਖ ਕੇ ਵੀ ਪ੍ਰਭਾਵਿਤ ਹੋਏ ਨੇ, ਅੱਜ ਸਾਡੀ ਸੇਵਾ ਕਰਨ ਆਏ। ਇਹਨਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਧੰਨਵਾਦ।
ਤੁਸੀਂ ਕਿੰਨੇ ਦਿਨ ਹੋ ਗਿਆ, ਕਾਫੀ ਦਿਨ ਹੋ ਗਿਆ, ਤੁਸੀਂ ਦੇਖ ਰਹੇ ਹੋ ਕਿ ਪੰਜਾਬ ਪੰਜਾਬ ਦੇ ਨਾਲ ਖੜਿਆ, ਪੰਜਾਬ ਦੇ ਨਾਲ ਬਾਹਰਲੀਆਂ ਸਟੇਟਾਂ ਵੀ ਪੰਜਾਬ ਦੇ ਨਾਲ ਖੜੀਆਂ। ਇੱਕ ਤੁਸੀਂ ਇੱਥੇ ਇੱਕ ਹੋਰ ਇੱਕ ਅਜੀਬ ਗੱਲ ਦੇਖੋਗੇ ਕਿ ਜੋ ਖੜਨ ਜੋਗੇ ਨਹੀਂ ਆ, ਉਹ ਵੀ ਅੱਜ ਪੰਜਾਬ ਦੇ ਨਾਲ ਖੜੇ ਆ। ਹੈ ਵੀ ਪ੍ਰਵਾਸੀ ਹੈ, ਹੈ ਵੀ ਕੋਈ ਮਿਹਨਤ ਮਜ਼ਦੂਰੀ ਕਰਦੇ ਆ ਵਿਚਾਰੇ, ਉਹ ਵੀ ਅੱਜ ਪੰਜਾਬ ਦੇ ਨਾਲ ਖੜੇ ਨੇ। ਮਤਲਬ ਕਿ ਉਹਨਾਂ ਨੇ ਆਪਣਾ ਜਿਹੜਾ ਸੇਵਾ ਦਾ ਇੰਨਾ ਯੋਗਦਾਨ ਪਾ ਰਿਹਾ ਹੈ ਕਿ ਉਹ ਆਪਣੀ ਤਕਲੀਫ ਨੂੰ ਵੀ ਪੰਜਾਬ ਦੇ ਲਈ ਨਹੀਂ ਦੇਖ ਰਹੇ। ਧੰਨਵਾਦ। ਜੋ ਕਿ ਬੰਨ ਦੇ ਵਿੱਚ ਹੜ੍ਹ ਪੀੜਤ ਲੋਕ ਨੇ, ਉਹਨਾਂ ਦੀ ਸੇਵਾ ਨਿਭਾ ਰਹੇ ਗ੍ਰੰਥੀ ਸਾਹਿਬ ਨੇ ਇੱਥੋਂ ਦੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕਿੱਦਾਂ ਕਿੱਦਾਂ ਸੇਵਾ ਨਿਭਾ ਰਹੇ ਆ, ਕਿੱਦਾਂ ਕਿੱਦਾਂ ਉਹ ਜਿਹੜੀ ਹਰ ਚੀਜ਼ ਹੈ ਲੋਕਾਂ ਲਈ ਮੁਹੱਈਆ ਕਰਵਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੀਡੀਆ ਦਾ ਪਿੰਡ ਕੁਤਬਦੀਨ ਵਾਲਾ, ਦੂਲਾ ਸਿੰਘ ਵਾਲਾ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ। ਅਸੀਂ ਜਿਹੜੇ ਵੀਰ ਭਰਾ ਸਾਡੇ ਪਾਣੀ ਦੇ ਵਿੱਚ ਫਸੇ ਹਨ, ਜੋ ਕੁਦਰਤ ਦੀ ਮਾਰ ਆ, ਹੜ੍ਹ ਆਇਆ ਹੈ, ਉਹਦੇ ਵਿੱਚ ਫਸੇ ਹਨ, ਉਹਨਾਂ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਕਰੀਦਾ ਹੈ, ਚਾਹ ਬਣਾਈ ਦੀ ਆ। ਇਹ ਪ੍ਰਸ਼ਾਦਾ ਤਿਆਰ ਕਰਕੇ ਉਹਨਾਂ ਦੇ ਤਾਈਂ ਪਹੁੰਚਾਈਦਾ, ਉਹਨਾਂ ਦੇ ਕੋਲ ਪਹੁੰਚਾਉਂਦੇ ਹਾਂ ਅਸੀਂ ਪ੍ਰਸ਼ਾਦਾ ਪਾਣੀ।
ਜੀ, ਮਤਲਬ ਕਿ ਹਰੇਕ ਦਾ ਤੁਸੀਂ ਖਿਆਲ ਰੱਖਦੇ ਹੋ, ਕਿਉਂਕਿ ਤੁਸੀਂ ਪਿੰਡ ਦੇ ਹੋ, ਤੁਹਾਨੂੰ ਪਤਾ ਹੈ ਕਿ ਕਿਹੜਾ ਘਰ ਕਿੱਥੇ ਹੈ, ਕਿਹੜਾ ਪਿੰਡ ਕਿੱਥੇ ਹੈ।
ਬਿਲਕੁਲ ਜੀ, ਅਸੀਂ ਜਿਹੜੇ ਪਾਣੀ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਬੋਟ ਰਾਹੀਂ ਜਾ ਕੇ ਉਹਨਾਂ ਦੇ ਕੋਲ ਪ੍ਰਸ਼ਾਦਾ ਪਾਣੀ ਪਹੁੰਚਾਉਂਦੇ ਆ।
ਜੀ।
ਉਹਨਾਂ ਦੇ ਘਰ ਜਿਹੜੇ ਕਈਆਂ ਦੀਆਂ ਬੀਬੀਆਂ ਬਾਹਰ ਨੇ, ਬੰਦੇ ਇਕੱਲੇ ਅੰਦਰ ਨੇ, ਉਹਨਾਂ ਦੇ ਤਾਈਂ ਪ੍ਰਸ਼ਾਦਾ ਜਿਹੜਾ ਉਹ ਗੁਰਦੁਆਰਾ ਸਾਹਿਬ ਤੋਂ ਤਿਆਰ ਕਰਕੇ ਪਹੁੰਚਾਈਦਾ।
ਜੀ। ਜੀ। ਇੱਕ ਘਰ ਦੇ ਵਿੱਚ ਕਿੰਨੇ ਕਿੰਨੇ ਮੈਂਬਰ ਰਹਿੰਦੇ ਨੇ?
ਕਿਸੇ ਦੇ ਵਿੱਚ ਇੱਕ ਆ, ਕਿਸੇ ਦੇ ਦੋ ਆ।
ਜੀ।
ਬੀਬੀਆਂ ਪਾਣੀ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਫਿਰ ਪਾਸੇ ਗਏ ਚਲੇ ਕੇ ਸੇਫ ਥਾਂ ਤੇ ਚਲੇ ਗਏ, ਕਿਉਂਕਿ ਬੰਦੇ ਦਾ ਮਤਲਬ ਪਾਣੀ ਜ਼ਿਆਦਾ ਦੇ ਵਿੱਚ ਜਾਣਾ ਸੌਖਾ ਹੈ ਤੇ ਜਨਾਨੀਆਂ ਦਾ ਥੋੜਾ ਜਿਹਾ ਔਖਾ ਹੋ ਜਾਂਦਾ, ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਪਹਿਲਾਂ ਸੇਫ ਜਗ੍ਹਾ ਤੇ ਭੇਜ ਦਿੱਤਾ।
ਸੇਫ ਜਗ੍ਹਾ ਤੇ ਕਿੱਥੇ ਕੁ ਭੇਜਿਆ ਹੈ? ਮਤਲਬ ਕਿ ਇਸ ਤੋਂ ਦੂਰ ਜਾਂ ਮਤਲਬ ਕਿ ਘਰ ਦੇ ਨੇੜੇ ਨੇੜੇ ਜਿੱਥੇ ਕਿ ਰਾਸ਼ਨ ਪਾਣੀ ਪਹੁੰਚ ਜਾਂਦਾ?
ਉਹਨਾਂ ਕੋਈ ਤਾਂ ਆਪਣੇ ਰਿਸ਼ਤੇਦਾਰਾਂ ਤੇ ਚਲੇ ਗਿਆ ਜੀ, ਕੋਈ ਉੱਚੇ ਥਾਂ ਤੇ ਆ ਗਿਆ, ਪਿੰਡ ਦੇ ਵਿੱਚ ਆਂਢ ਗੁਆਂਢ ਚਲੇ ਗਿਆ, ਇਸੇ ਤਰ੍ਹਾਂ ਚਲੇ ਗਏ ਜੀ।
ਜੀ।
ਤੇ ਜਿਹੜਾ ਮਾਲ ਡੰਗਰ ਆ, ਕਿਸੇ ਦਾ ਮਾਲ ਡੰਗਰ ਜਿਹਦਾ ਜ਼ਿਆਦਾ ਉੱਚਾ ਥਾਂ ਉਹਦੇ ਘਰੇ ਆ, ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ, ਕਈਆਂ ਦੇ ਘਰਾਂ ਦੇ ਵਿੱਚ ਵੇਖ ਕੇ ਰੋਣ ਆਉਂਦਾ ਏ। ਇੱਕ ਘਰ ਸੀ ਉਹਨਾਂ ਦਾ ਦਰਿਆ ਤੇ ਮਾਲ ਡੰਗਰ ਸੀ, ਤੇ ਡੰਗਰਾਂ ਦੇ ਥੱਲੇ 2-2 ਫੁੱਟ ਪਾਣੀ, ਤੇ ਪਾਣੀ ਦੇ ਵਿੱਚ ਖਲੋਤੇ ਬੜੀ ਮੁਸ਼ਕਲ ਦੇ ਨਾਲ ਉਹ ਡੰਗਰ ਵਿਚਾਰੇ ਕੱਢ ਕੇ ਲਿਆਏ।
ਜੀ।
ਤੇ ਜਦੋਂ ਡੰਗਰ ਕੱਢਣ ਲੱਗੇ ਨਾ ਪਸ਼ੂ, ਦੋ ਬੰਦੇ ਜਿਹੜੇ ਰੁੜ ਚੱਲੇ ਸੀ, ਉਹ ਤਾਂ ਅਕਾਲ ਪੁਰਖ ਨੇ ਕਿਰਪਾ ਕੀਤੀ ਆ ਤੇ ਅੱਗੋਂ ਬੋਟ ਆ ਗਏ ਤੇ ਬੋਟਾਂ ਨੇ ਫਿਰ ਉਹਨਾਂ ਨੂੰ ਬਚਾ ਲਿਆ, ਬੰਦਿਆਂ ਨੂੰ ਫੜ ਲਿਆ।
ਜੀ। ਜੀ। ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਉਹ ਇਸ ਟਾਈਮ ਪਾਣੀ ਦੇ ਵਿੱਚ ਨੇ?
ਹਾਂ, ਪਾਣੀ ਚ ਹੈ, ਨਲੇ ਚ।
ਅੱਛਾ, ਤੁਹਾਡੇ ਘਰ ਪਾਣੀ ਦੇ ਵਿੱਚ, ਤੁਸੀਂ ਰਹਿੰਦੇ ਕਿੱਥੇ ਹੋ? ਅੱਛਾ, ਇਹ ਵਾਲੇ ਘਰ ਤੁਸੀਂ ਜਿਹੜੇ ਤੁਹਾਨੂੰ ਬਣਾਏ ਸੀ, ਬਣਾ ਕੇ ਦਿੱਤੇ ਹੋਏ।
ਹਾਂ। ਹਾਂ, 15 20 ਦਿਨ ਹੋ ਗਏ ਹੁਣ ਤੇ ਅਸੀਂ ਬਾਹਰ ਨਿਕਲੇ।
ਅੱਛਾ।
ਇੱਥੇ ਬੈਠੇ ਆ।
ਅੱਛਾ, ਤੇ ਬਾਕੀ ਰਾਸ਼ਨ ਪਾਣੀ ਮਿਲ ਰਿਹਾ ਤੁਹਾਨੂੰ?
ਹਾਂ। ਇਹ ਤੇ ਰਾਸ਼ਨ ਪਾਣੀ ਕੋਈ ਦੇ ਜਾਵੇ, ਆਵਾਜ਼ ਮਾਰੇ ਤਾਂ ਲੈ ਲਈਦਾ। ਇੱਥੇ ਤੈਨੂੰ ਪਤਾ ਤਾਂ ਮੈਨੂੰ ਮੈਨੂੰ ਹੋ ਜਾਂਦੀ।
ਹਾਂ।
ਅੱਛਾ, ਤੇ ਇੱਥੇ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਕੋਈ ਨਹੀਂ।
ਅੱਛਾ, ਮਤਲਬ ਕਿ ਪਾਣੀ 'ਚ ਜਿਹੜੇ ਤੁਹਾਡੇ ਘਰ ਹੈ, ਕਿੰਨੇ ਕੁ ਡੁੱਬ ਗਏ ਨੇ?
ਹਾਂ। ਵਾਧੂ ਡੁੱਬੇ ਪਏ ਨਾ, ਇੱਥੋਂ ਟੈਂਟਾ ਲੱਗਾ ਖੜੋ, ਤੂੰ ਵੇਖੋ। ਹਾਂ।
ਕਾਫੀ ਸਮਾਨ ਵੀ ਵਿੱਚ ਹੋਣਾ।
ਉਹ ਵਾਧੂ ਸਮਾਨ ਵਿੱਚ ਪਿਆ ਹੈ। ਹਾਂ, ਅਸੀਂ ਆਟੇ ਹੀ ਮੱਟੀ ਲੈਣ ਗਏ, ਜਿਹੜਾ ਪਾਣੀ ਆਇਆ ਤਾਂ ਅੱਗੋਂ ਅਸੀਂ ਖਿੱਚਦਾ ਸੀ ਪਾਣੀ।
ਅੱਛਾ, ਮਤਲਬ ਸਾਰਾ ਸਾਰਾ ਪਰਿਵਾਰ ਤੁਸੀਂ ਬਾਹਰ ਬੈਠੇ ਹੋ?
ਹਾਂ। ਹਾਂ, ਸਾਰਾ ਬਾਹਰ ਬੈਠੇ ਹਾਂ। ਦੋ ਜੀ ਇੱਥੇ ਹਵੀਂ ਦਾ, ਕਿਸੇ ਦੇ ਘਰੇ ਸਵੀਂ ਦਾ, ਇੱਕ ਮੁੰਡਾ ਘਰੇ ਕਿਸੇ ਦੇ ਹਵੀਂ ਦਾ।
ਠੀਕ। ਐਦਾਂ ਦੇ ਘਰ ਤੁਹਾਨੂੰ ਕਿੰਨੇ ਕੁ ਬਣਾ ਕੇ ਦਿੱਤੇ ਗਏ?
ਕਿਸੇ ਨੇ ਸਾਨੂੰ ਘਰ ਬਣਾਇਆ, ਆਪ ਬਣਾਇਆ ਹੈ ਘਰ। ਹਾਂ, ਕਿਸੇ ਨੇ ਸਹੂਲਤ ਸਾਨੂੰ ਤਾਂ ਦਿੱਤੀ।
ਠੀਕ ਆ ਜੀ।
ਹਾਂ, ਅਸੀਂ ਤਾਂ ਆਪ, ਮੇਰੇ ਸੱਤ ਆਪਰੇਸ਼ਨ ਹੋ ਗਏ ਨੇ। ਆਪਦੇ ਮਿਹਨਤ, ਬੰਦਾ ਮਿਹਨਤ ਕਰਦਾ ਏ ਤੇ ਮੇਰੇ ਆਪਰੇਸ਼ਨ ਹੋਏ ਨੇ, ਉਹ ਵੀ ਸਰਕਾਰੀ ਵਿੱਚ ਨਹੀਂ ਹੋਏ, ਸਾਰੇ ਪ੍ਰਾਈਵੇਟ ਹੋਏ ਨੇ। ਇੱਕ ਜਿਹੜਾ ਕੈਂਸਰ ਹੋਇਆ ਨਾ, ਉਹ ਮੇਰਾ 1.5 ਲੱਖ ਵਾਲਾ, ਉਹ ਅੰਮ੍ਰਿਤਸਰ ਹੋਇਆ ਰਾਮਦਾਸ। ਦੂਜਾ ਹੀ ਮੁੱਲ ਦਾ ਕਰਾਇਆ, ਦਿਹਾੜੀ ਟੱਪਾ ਕਰ।
ਠੀਕ ਹੈ। ਇਹ ਜਿੰਨੇ ਵੀ ਜਿਹੜੇ ਘਰ ਇੱਥੋਂ ਪਾਣੀ ਚੋਂ ਬਾਹਰ ਬੈਠੇ ਹੋ, ਉਹ ਸਾਰੇ ਹੀ ਏਦਾਂ ਮਤਲਬ ਕਿ ਪਛੜੇ ਹੋਏ ਬੰਦੇ?
ਨਾ, ਪਛੜੇ ਹੋਏ।
ਅੱਛਾ,
ਆ ਇਹ ਤਾਂ ਸਾਰਾ ਪਾਣੀ ਹੈ, ਘਰਾਂ ਚ ਵੜਾ ਪਿਆ ਪਾਣੀ, ਕਿਸੇ ਘਰੇ ਭਾਵੇਂ ਨਾ
ਠੀਕ ਆ ਜੀ।
ਜਿੰਨੀਆਂ ਤਰਪਾਲਾਂ ਲੱਗੀਆਂ ਹੋਈਆਂ ਨੇ,
ਵੜਾ।
ਜੀ।
ਹਾਂ।
ਜਿੰਨੀਆਂ ਤਰਪਾਲਾਂ ਲੱਗੇ, ਸਾਰੇ ਵਿਛੜੇ ਹੋਏ ਨੇ, ਹਰ ਘਰ ਬਾਹਰ ਨੇ।
ਠੀਕ ਆ।